ਬਾਖੂਬੀ ਨਿਭਾ ਰਹੇ ਹੈ।
ਮਗਰ ਟੀਚਰ ਦਾ ਵੀ ਲੱਗਿਆ ਹੋਇਆ।
ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ।
ਜੈ ਮਾਤਾ ਦੀ, ਬੋਲ ਸੱਚੇ ਦਰਬਾਰ ਕੀ ਜੈ। ਦੋਸਤੋ, ਅੱਜ ਇਹ ਵੀਡੀਓ ਬਣਾਈ ਬੱਚਿਆਂ ਨੇ ਤੇ ਆਵਾਜ਼ ਪੇਸ਼ ਕੀਤੀ ਰਾਜ ਹੰਡਿਆਇਆ। ਇਹ ਸਾਡਾ ਪਿੰਡ ਜੀ ਹੰਡਿਆਏ ਦੇ ਵਿੱਚ ਮੇਲਾ ਲੱਗਦਾ ਗਾ ਹਰ ਛੇ ਮਹੀਨਿਆਂ ਦੇ ਬਾਅਦ, ਜਿੱਥੇ ਕਿ ਦੂਰੋਂ ਦੂਰੋਂ ਸੰਗਤਾਂ ਬੜੀ ਸ਼ਰਧਾ ਦੇ ਨਾਲ ਨਤਮਸਤਕ ਹੁੰਦੀਆਂ ਨੇ। ਛੋਟੇ ਬੱਚਿਆਂ ਦੀਆਂ ਝੰਡਾ ਲਹਾਉਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ ਨੇ। ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਹਰ ਇੱਕ ਦੀਆਂ, ਜੋ ਵੀ ਕੋਈ ਸ਼ਰਧਾ ਦੇ ਨਾਲ ਆਉਂਦਾ ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਇੱਥੇ ਬਾਬਾ ਬਲਦੇਵ ਕ੍ਰਿਸ਼ਨ ਤੇ ਕੇਵਲ ਕ੍ਰਿਸ਼ਨ, ਉਹਨਾਂ ਦਾ ਪੂਰਾ ਪਰਿਵਾਰ ਬਹੁਤ ਹੀ ਸ਼ਰਧਾ ਦੇ ਨਾਲ ਸੇਵਾ ਦੇ ਰਹੇ ਨੇ ਕਈ ਸਾਲਾਂ ਤੋਂ, ਬਹੁਤ ਸਾਲਾਂ ਤੋਂ। ਤੇ ਇੱਥੇ ਸੰਗਤਾਂ ਵੱਲੋਂ ਇੱਕ ਮਿੱਟੀ ਕੱਢੀ ਜਾਂਦੀ ਆ ਪਰੰਪਰਾ ਦੇ ਅਨੁਸਾਰ। ਮਿੱਟੀ ਕੱਢਣਾ ਮਤਲਬ ਸੁੱਖਾਂ ਸੁੱਖਣੀਆਂ ਤੇ ਪੂਰੀਆਂ ਹੋਣੀਆਂ। ਇੱਥੇ ਹਰ ਛੇ ਮਹੀਨਿਆਂ ਬਾਅਦ ਮੇਲਾ ਲੱਗਦਾ ਦੋਸਤੋ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਕਵੀਸਰੀ ਜੱਥਾ ਪਹੁੰਚਦਾ, ਆਪਣੇ ਰੰਗ ਪੇਸ਼ ਕਰਦਾ ਤੇ ਦੁਕਾਨਾਂ ਸਜਦੀਆਂ ਨੇ, ਲੰਗਰ ਚੱਲਦਾ ਗਾ ਤੇ ਬਹੁਤ ਹੀ ਸੁੰਦਰ ਤੇ ਮਨਮੋਹਿਕ ਦ੍ਰਿਸ਼ ਦੇਖਣ ਵਾਲਾ ਹੁੰਦਾ ਦੋਸਤੋ ਇੱਥੇ ਹਰ ਛੇ ਮਹੀਨਿਆਂ ਬਾਅਦ। ਵੈਸੇ ਤਾਂ ਜਦੋਂ ਮਾਤਾ ਦੇ ਨਰਾਤੇ ਚੱਲਦੇ ਆ, ਛੇ ਮਹੀਨਿਆਂ ਬਾਅਦ, ਸੱਤ ਦਿਨ ਅੱਠ ਦਿਨ ਪਹਿਲਾਂ, ਛੇ ਦਿਨ ਸੱਤ ਦਿਨ ਪਹਿਲਾਂ ਚੱਲ ਜਾਂਦੇ ਆ ਮੇਲੇ ਤੋਂ, ਤੇ ਨੌ ਨਰਾਤੇ ਹੁੰਦੇ ਆ, ਯਾਨੀ ਨੌ ਦਿਨ ਇੱਥੇ ਪੂਰੀਆਂ ਰੌਣਕਾਂ ਪੂਰੀਆਂ, ਜਾਣੀ ਇੱਕ ਮਾਤਾ ਦੀਆਂ ਜਿਵੇਂ ਕਹਿ ਦਿੰਦੇ ਆਪਾਂ ਰਹਿਮਤਾਂ ਵਰਸਦੀਆਂ ਨੇ। ਇਹ ਦੇਖੋ, ਇਹ ਮਿੱਟੀ ਕੱਢਣ ਵਾਲਾ ਸਥਾਨ ਹੈ, ਇਹ ਲੰਗਰ ਹਾਲ ਆ ਦੋਸਤੋ। ਇੱਥੇ ਸੰਗਤਾਂ ਬੈਠ ਕੇ ਲੰਗਰ ਛਕਦੀਆਂ ਨੇ, ਸੁਬਾਹ ਚਾਹ ਪਾਣੀ ਪੀਂਦੀਆਂ ਨੇ। ਜੋ ਜਿਨ੍ਹਾਂ ਦੇ ਵਰਤ ਰੱਖੇ ਹੁੰਦੇ ਨੇ ਉਹਨਾਂ ਨੂੰ ਉਸ ਤਰ੍ਹਾਂ ਦਾ ਭੋਜਨ ਦਿੱਤਾ ਜਾਂਦਾ ਹੈ, ਖਾਣ ਵਾਲੀ ਚੀਜ਼ ਕੋਈ ਵੀ ਕਹਿ ਸਕਦੇ ਹਾਂ ਆਪਾਂ, ਹੈ ਨਾ। ਤੇ ਯਾਨੀ ਬਹੁਤ ਵਧੀਆ ਸੁੰਦਰ ਦ੍ਰਿਸ਼ ਮੇਲਾ ਮਾਤਾ ਦਾ। ਆਇਓ ਕਦੇ ਤੁਸੀਂ ਵੀ ਦੇਖਿਓ ਦੋਸਤੋ। ਇਹ ਜ਼ਿਲ੍ਹਾ ਬਰਨਾਲਾ, ਪਿੰਡ ਹੰਡਿਆਇਆ ਦੇ ਵਿੱਚ ਸਥਿਤ ਆ, ਖੁੱਡੀ ਕਲਾਂ ਰੋਡ ਤੇ। ਜੈ ਮਾਤਾ ਦੀ।